ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਈਸਵੀ ਵਿੱਚ ਚਮਕੌਰ ਦੀ ਜੰਗ ਤੋਂ ਬਾਅਦ ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਕੋਠਾ ਗੁਰੂ ਕਾ ਪਿੰਡ ਤੋਂ ਬਾਹਰ ਦੱਖਣ ਵੱਲ ਵਰਤਮਾਨ ਗੁਰਦੁਆਰਾ ਗੂੰਗਾਸਰ ਸਾਹਿਬ ਦੇ ਸਥਾਨ ਤੇ ਪੁੱਜੇ। ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਕੁਝ ਬਾਲਕ ਡੰਗਰ ਚਾਰ ਰਹੇ ਸਨ। ਗੁਰੂ ਸਾਹਿਬ ਦੇ ਜਥੇ ਨੂੰ ਦੇਖ ਕੇ ਬੱਚੇ ਡਰ ਗਏ ਅਤੇ ਭੱਜ ਗਏ, ਪਰ ਅਬੋਲ ਗੂੰਗਾ ਬੱਚਾ ਖੜਾ ਰਿਹਾ। ਗੁਰੂ ਸਾਹਿਬ ਨੇ ਬੱਚੇ ਨੂੰ ਪੁੱਛਿਆ ਕਿ ਕਿਹੜਾ ਪਿੰਡ ਹੈ ਤੇਰਾ, ਪਰ ਬੱਚਾ ਗੂੰਗਾ ਹੋਣ ਕਰਕੇ ਕੁਝ ਨਾ ਬੋਲਿਆ। ਫਿਰ ਗੁਰੂ ਜੀ ਨੇ ਆਪਣਾ ਹੱਥ ਬੱਚੇ ਦੇ ਸਿਰ ਦੇ ਉੱਪਰ ਰੱਖ ਕੇ ਪੁੱਛਿਆ, ਕਿਹੜਾ ਪਿੰਡ ਹੈ ਤੇਰਾ? ਬੱਚੇ ਨੂੰ ਬੋਲਣ ਦੀ ਸ਼ਕਤੀ ਪ੍ਰਾਪਤ ਹੋ ਗਈ ਅਤੇ ਕਹਿੰਦਾ ਕਿ ਇਹ ਪਿੰਡ ਕੋਠਾ ਸੋਢੀਆਂ ਦਾ ਹੈ। ਗੁਰੂ ਸਾਹਿਬ ਜੀ ਮੁਸਕਰਾਏ ਤੇ ਫਰਮਾਇਆ ਕਿ ਇਹ ਪਿੰਡ ਕੋਠਾ ਸੋਢੀਆਂ ਦਾ ਨਹੀਂ, ਕੋਠਾ ਗੁਰੂ ਕਾ ਹੈ ਅਤੇ ਆਸ਼ੀਰਵਾਦ ਦਿੱਤਾ ਕਿ ਜੋ ਗੂੰਗੇ ਤੇ ਬਹਿਰੇ ਵਿਅਕਤੀ ਇਸ ਸਥਾਨ ਤੇ ਦਰਸ਼ਨ ਤੇ ਇਸ਼ਨਾਨ ਕਰਨਗੇ, ਉਹਨਾਂ ਨੂੰ ਇਸ ਬੱਚੇ ਵਾਂਗ ਬੋਲਣ ਦੀ ਸ਼ਕਤੀ ਪ੍ਰਾਪਤ ਹੋਵੇਗੀ।